ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਮਾਸੂਮ ਦਿਲਰੋਜ, ਜਿਸ ਨੂੰ ਕਿ ਉਸ ਦੀ ਹੀ ਗਵੰਡ ਔਰਤ ਨੀਲਮ ਵੱਲੋਂ ਜਿਉਂਦੀ ਨੂੰ ਹੀ ਮਿੱਟੀ ਦੇ ਵਿੱਚ ਦੱਬ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਇਸ ਖਬਰ ਨੇ ਉਸ ਸਮੇਂ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਸੀ ਤੇ ਹਰ ਕੋਈ ਉਸ ਦ- ਦਿਲਰੋਜ ਦੀ ਕਾਤਲ ਨੀਲਮ ਨੂੰ ਬਹੁਤ ਹੀ ਬਦਦੁਆਵਾਂ ਦੇ ਰਿਹਾ ਸੀ ਤੇ ਹਰ ਕੋਈ ਚਾਹੁੰਦਾ ਸੀ ਕਿ ਉਸ ਨੂੰ ਮੌਤ ਦੀ ਸਜ਼ਾ ਮਿਲੇ ਤੇ ਸਜ਼ਾ ਵੀ ਅਜਿਹੀ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਕਾਇਮ ਹੋਵੇ ਕਿ ਇੱਕ ਮਾਸੂਮ ਬੱਚਾ ਦਿਲਰੋਜ, ਜਿਸ ਨੇ ਕਿ ਦੁਨੀਆ ਵੀ ਨਹੀਂ ਦੇਖੀ ਸੀ, ਜਿਸ ਨੇ ਕਿਸੇ ਦਾ ਬੁਰਾ ਤਾਂ ਕੀ ਕਰਨਾ ਸੀ, ਉਸ ਦੀ ਕਾਤਲ ਨੂੰ ਅਜਿਹੀ ਮਿਸਾਲੀ ਸਜ਼ਾ ਮਿਲੇ। ਤੇ ਦੋਸਤੋ, ਹੁਣ ਲੁਧਿਆਣਾ ਅਦਾਲਤ ਵੱਲੋਂ ਮਾਸੂਮ ਦਿਲਰੋਜ ਦੀ ਕਾਤਲ ਉਸੇ ਉਹਨਾਂ ਦੀ ਗਵਾਂਢੀ ਔਰਤ ਨੀਲਮ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ। ਜੀ ਹਾਂ ਦੋਸਤੋ, ਲਗਾਤਾਰ ਦੋ ਦਿਨ ਤੋਂ ਪੂਰੀ ਦੁਨੀਆ ਦੀਆਂ ਨਜ਼ਰਾਂ ਇਸ ਫੈਸਲੇ ਤੇ ਲੱਗੀਆਂ ਹੋਈਆਂ ਸਨ, ਕਿਉਂਕਿ ਮਾਨਯੋਗ ਅਦਾਲਤ ਵੱਲੋਂ ਅਠਾਰਾਂ ਤਰੀਕ ਦਾ ਫੈਸਲਾ ਰਾਖਵਾਂ ਰੱਖ ਲਿਆ ਗਿਆ ਸੀ ਅਤੇ ਪੂਰੀ ਦੁਨੀਆ ਉਡੀਕ ਰਹੀ ਸੀ ਕਿ ਆਖਿਰ ਕੀ ਸਜ਼ਾ ਮਿਲਦੀ ਹੈ ਤੇ ਕਿਤੇ ਨਾ ਕਿਤੇ ਦਿਲ ਦੇ ਵਿੱਚ ਹਰ ਕੋਈ ਚਾਹ ਰਿਹਾ ਸੀ ਕਿ ਇਸ ਔਰਤ ਨੂੰ ਵੱਡੀ ਤੋਂ ਵੱਡੀ ਤੇ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਅਜਿਹੀ ਮਿਸਾਲ ਪੈਦਾ ਹੋਵੇ ਕਿ ਇਸ ਤਰ੍ਹਾਂ ਜੋ ਇਸ ਨੇ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਹੈ, ਇਸ ਤਰ੍ਹਾਂ ਕਰਨ ਤੋਂ ਪਹਿਲਾਂ ਕੋਈ ਲੱਖ ਵਾਰ ਸੋਚੇ ਤੇ ਇਸ ਔਰਤ ਦੇ ਅੰਜਾਮ ਨੂੰ ਦੇਖੇ ਕਿ ਆਖਿਰ ਜੇਕਰ ਕੋਈ ਮਾਸੂਮ ਬੱਚੇ ਦੇ ਨਾਲ ਇਸ ਤਰ੍ਹਾਂ ਕਰਦਾ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਦਾ ਅੰਜਾਮ ਭੁਗਤਣਾ ਪੈਂਦਾ ਹੈ, ਮਾਨਯੋਗ ਅਦਾਲਤਾਂ ਵੱਲੋਂ ਮਾਨਯੋਗ ਕਾਨੂੰਨ ਦੇ ਹਿਸਾਬ ਦੇ ਨਾਲ ਉਹਨੂੰ ਕਿੰਨੀ ਸਖਤ ਸਜ਼ਾ ਮਿਲਦੀ ਹੈ। ਤੇ ਦੋਸਤੋ, ਦੱਸ ਦਈਏ ਕਿ ਉਹ ਕਾਲਾ ਦਿਨ ਅਠਾਈ ਨਵੰਬਰ ਦੋ ਹਜ਼ਾਰ ਇੱਕੀ, ਜਦੋਂ ਇਸ ਘਿਨਾਉਣੀ ਅ, ਜੋ ਕਰਤੂਤ ਨੂੰ ਅੰਜਾਮ ਦਿੱਤਾ ਨੀਲਮ ਨੇ, ਜਦੋਂ ਕਿ ਉਸਨੇ ਆਪਣੇ ਗੁਆਂਢ ਦੇ ਵਿੱਚ ਰਹਿਣ ਵਾਲੇ ਨੌਜਵਾਨ, ਜੋ ਕਿ ਪੁਲਿਸ ਦਾ ਮੁਲਾਜ਼ਮ ਹੈ, ਉਸ ਵੱਲੋਂ ਸਿਰਫ ਇਸ ਗੱਲ ਕਰਕੇ ਉਸ ਦੀ ਧੀ ਨੂੰ ਕਤਲ ਕਰ ਦਿੱਤਾ ਕਿਉਂਕਿ ਅ, ਉਸ ਦਿਲਰੋਜ ਦੇ ਪਿਤਾ ਵੱਲੋਂ ਗਲੀ ਦੇ ਵਿੱਚ ਖੇਡਣ ਵਾਲੇ ਬੱਚਿਆਂ ਨੂੰ ਝਿੜਕਿਆ ਗਿਆ ਸੀ ਤਾਂ ਕਿ ਉਹਨਾਂ ਦੇ ਕੋਈ ਸੱਟ ਪੇਟ ਨਾ ਲੱਗੇ, ਪਰ ਨੀਲਮ ਨੇ ਇਸ ਗੱਲ ਨੂੰ ਆਪਣੇ ਦਿਲ ਦੇ ਵਿੱਚ ਰੱਖ ਲਿਆ ਅਤੇ ਦਿਲ ਦੇ ਵਿੱਚ ਰੱਖਦੇ ਹੋਏ ਇਸ ਗੱਲ ਦਾ ਬਦਲਾ ਲੈਣ ਦੇ ਲਈ ਮਾਸੂਮ ਦਿਲਰੋਜ ਦਾ ਕਤਲ ਕਰ ਦਿੱਤਾ, ਉਹ ਵੀ ਬੇਹੱਦ ਘਿਨਾਉਣੇ ਤਰੀਕੇ ਦੇ ਨਾਲ। ਦੱਸ ਦਈਏ ਕਿ ਨੀਲਮ ਤਾਂ ਦੋਵੇਂ ਹੀ ਬੱਚਿਆਂ ਦਾ ਕਤਲ ਕਰਨਾ ਚਾਹੁੰਦੀ ਸੀ, ਕਿਉਂਕਿ ਦਿਲਰੋਜ ਦਾ ਇੱਕ ਭਾਈ ਵੀ ਹੈ, ਉਸ ਤੋਂ ਵੱਡਾ ਉਸਦਾ ਭਰਾ ਵੀ ਹੈ, ਉਸ ਨੂੰ ਵੀ ਕਤਲ ਕਰਨਾ ਚਾਹੁੰਦੀ ਸੀ। ਅਤੇ ਇਹ ਔਰਤ ਨੀਲਮ ਜਿਸ ਦਿਨ ਦਿਲਰੋਜ ਦਾ ਕਤਲ ਕਰਦੀ ਹੈ, ਉਸ ਦਿਨ ਦਿਲਰੋਜ ਨੂੰ ਸਕੂਟੀ ਦੇ ਉੱਪਰ ਬਿਠਾ ਕੇ ਲੈ ਜਾਂਦੀ ਹੈ ਅਤੇ ਜਲੰਧਰ ਬਾਈਪਾਸ ਵਾਲੀ ਸਾਈਡ ਤੇ ਇਹ ਉਸ ਨੂੰ ਜਿਉਂਦੇ ਹੀ ਟੋਆ ਪੱਟ ਕੇ ਮਿੱਟੀ ਦੇ ਵਿੱਚ ਦੱਬ ਦਿੰਦੀ ਹੈ। ਤੇ ਨੀਲਮ ਨੇ ਕਿਹਾ ਕਿ ਉਸ ਦਾ ਤਾਂ ਇੱਥੋਂ ਤੱਕ ਪਲਾਨ ਸੀ ਕਿ ਉਸ ਦੇ ਭਰਾ ਨੂੰ ਵੀ ਮਾਰਨਾ ਚਾਹੁੰਦੀ ਸੀ ਅਤੇ ਉਸ ਦਾ ਭਰਾ, ਯਾਨੀ ਕਿ ਦਿਲਰੋਜ ਦਾ ਭਰਾ, ਉਸ ਦੇ ਨਾਲ ਸਕੂਟੀ ਤੇ ਜਾਣ ਦੇ ਲਈ ਤਿਆਰ ਹੀ ਨਹੀਂ ਹੋਇਆ। ਜੇਕਰ ਉਹ ਤਿਆਰ ਹੋ ਜਾਂਦਾ ਤਾਂ ਇਸ ਦੋਵੇਂ ਭਾਈ ਭੈਣ ਦੇ ਜੋੜੇ ਨੂੰ ਹੀ ਇਸ ਕਲਯੁਗੀ ਪਾਪੀ ਔਰਤ ਵੱਲੋਂ ਕਤਲ ਕਰ ਦਿੱਤਾ ਜਾਣਾ ਸੀ, ਪਰ ਉਸ ਦੇ ਭਾਈ ਦੀ ਕਹਿ ਸਕਦੇ ਹਾਂ ਕਿ ਵੱਡੀ ਉਮਰ ਸੀ, ਪਰਮਾਤਮਾ ਨੇ ਉਸ ਨੂੰ ਬਚਾ ਲਿਆ ਕਿ ਉਹ ਨੀਲਮ ਦੇ ਨਾਲ ਨਹੀਂ ਗਿਆ, ਪਰ ਮਾਸੂਮ ਦਿਲਰੋਜ ਉਸ ਘਿਨਾਉਣੀ ਔਰਤ ਦੀਆਂ ਗੱਲਾਂ ਦੇ ਵਿੱਚ ਆ ਗਈ। ਉਸ ਨੂੰ ਨਹੀਂ ਪਤਾ ਸੀ ਕਿ ਜਿਸ ਨੂੰ ਉਹ ਭੂਆ ਕਹਿ ਕੇ ਬੁਲਾਉਂਦੀ ਹੈ, ਉਹੀ ਉਸ ਦੀ ਜ਼ਿੰਦਗੀ ਖਤਮ ਕਰਨਾ ਚਾਹੁੰਦੀ ਹੈ। ਤੇ ਮਾਸੂਮ ਦਿਲਰੋਜ ਨੂੰ ਇਸ ਨੀਲਮ ਨੇ ਬਹੁਤ ਹੀ ਘਿਨਾਉਣੀ ਮੌਤ ਦਿੱਤੀ ਤੇ ਦੋਸਤੋ, ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਤੇ ਤੁਸੀਂ ਕੀ ਦਿਲਰੋਜ ਨੂੰ ਮਿਲੀ ਜੋ ਇਨਸਾਫ ਦੀ ਇਸ ਗੁਹਾਰ ਹੈ ਉਸ ਤੋਂ ਖੁਸ਼ ਹੋ, ਅਤੇ ਕੀ ਤੁਸੀਂ ਚਾਹੁੰਦੇ ਹੋ ਕਿ ਜੋ ਨੀਲਮ ਨੂੰ ਸਜ਼ਾ ਮਿਲੀ ਹੈ, ਮਾਨਯੋਗ ਅਦਾਲਤ ਵੱਲੋਂ ਜੋ ਨੀਲਮ ਨੂੰ ਸਜ਼ਾ ਦਿੱਤੀ ਗਈ ਹੈ, ਉਸ ਤੋਂ ਤੁਸੀਂ ਖੁਸ਼ ਹੋ? ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੋ ਸ਼ਬਦ ਲਿਖਣਾ। ਅਤੇ ਉੱਥੇ ਦੁਨੀਆ ਅਰਦਾਸਾਂ ਕਰ ਰਹੀ ਹੈ ਕਿ ਪਰਮਾਤਮਾ ਉਸ ਮਾਸੂਮ ਦੀ ਮਾਂ ਨੂੰ ਵੀ ਇੱਕ ਵਾਰ ਫਿਰ ਤੋਂ ਦਿਲਰੋਜ ਦੇ ਰੂਪ ਦੇ ਵਿੱਚ ਇੱਕ ਬੱਚਾ ਦੇਵੇ। ਤੇ ਦੋਸਤੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਮਾਨਯੋਗ ਅਦਾਲਤ ਵੱਲੋਂ ਇਸ ਤਰ੍ਹਾਂ ਦੀ ਜੋ ਮਿਸਾਲੀ ਸਜ਼ਾ ਦਿੱਤੀ ਗਈ ਹੈ ਉਸ ਤੋਂ ਤੁਸੀਂ ਸੰਤੁਸ਼ਟ ਹੋ, ਤਾਂ ਕਮੈਂਟਾਂ ਦੇ ਵਿੱਚ ਇੱਕ ਟੈਪ ਕਰਨਾ ਕਿ ਜੋ ਨੀਲਮ ਵੱਲੋਂ ਕੀਤਾ ਗਿਆ ਉਸ ਦੇ ਲਈ ਉਸ ਨੂੰ ਹੋਰ ਵੀ ਸਖਤ ਸਜ਼ਾ ਮਿਲ ਸਕਦੀ ਸੀ, ਤਾਂ ਕਮੈਂਟਾਂ ਦੇ ਵਿੱਚ ਦੋ ਟੈਪ ਕਰਨਾ।
ਤੇ ਜੇਕਰ ਤੁਹਾਨੂੰ ਲੱਗ
ਕਿਉਂਕਿ ਦੋਸਤੋ, ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਕਾਨੂੰਨ ਦੇ ਮੁਤਾਬਕ ਵੱਡੀ ਤੋਂ ਵੱਡੀ ਸਜ਼ਾ ਫਾਂਸੀ ਦੀ ਸਜ਼ਾ ਹੁੰਦੀ ਹੈ, ਜੋ ਕਿ ਉਸ ਕਾਤਲ, ਉਸ ਪਾਪਣ ਨੀਲਮ ਨੂੰ ਮਿਲ ਚੁੱਕੀ ਹੈ। ਸੋ ਇਸ ਫਿਲਹਾਲ ਖਾਸ ਅਪਡੇਟ ਵਿੱਚ ਇੰਨਾ ਹੀ, ਮਿਲਾਂਗੇ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਬਣੇ ਰਹਿਣਾ unlimited Gyan ਦੇ ਨਾਲ ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਸਜ਼ਾ ਫਾਂਸੀ ਦੀ ਫਾਂਸੀ ਦੀ ਫਾਂਸੀ ਦੀ
ਉਹਨਾਂ ਦੀ ਤੜਫਣਾ ਖਤਮ ਹੋ ਗਈ ਬਿਲਕੁਲ। ਮੈਨੂੰ ਤੜਫਣਾ ਖਤਮ ਹੋ ਗਈ ਜਿਹੜੀ ਮੈਂ ਦਿਨ ਰਾਤ ਤੜਫਦੀ ਸੀਗੀ ਨਾ। ਇਨਸਾਫ ਮਿਲ ਗਿਆ ਔਰ ਉਸ ਲੇਡੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ।
Ma'am, you have got the justice today. What want what, what you want to say about it?
Definitely ਮੈਨੂੰ ਇਨਸਾਫ ਮਿਲਿਆ।
ਫਾਂਸੀ ਦੀ ਸਜ਼ਾ ਫਾਂਸੀ ਦੀ ਫਾਂਸੀ ਦੀ ਫਾਂਸੀ ਦੀ
ਉਹਨਾਂ ਦੀ ਤੜਫਣਾ ਖਤਮ ਹੋ ਗਈ।
ਸਜ਼ਾ ਫਾਂਸੀ ਦੀ ਫਾਂਸੀ ਦੀ ਫਾਂਸੀ ਦੀ
ਉਹਨਾਂ ਦੀ ਤੜਫਣਾ ਖਤਮ ਹੋ ਗਈ ਬਿਲਕੁਲ। ਮੈਨੂੰ ਤੜਫਣਾ ਖਤਮ ਹੋ ਗਈ ਜਿਹੜੀ ਮੈਂ ਦਿਨ ਰਾਤ ਤੜਫਦੀ ਸੀਗੀ ਨਾ। ਇਨਸਾਫ ਮਿਲ ਗਿਆ ਔਰ ਉਸ ਲੇਡੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ।
ਭਾਜੀ ਸ਼੍ਰੀਮਾਨ ਜੀ।
Ma'am, you have got the justice today. What want what, what you want to say about it?
Definitely ਮੈਨੂੰ ਇਨਸਾਫ ਮਿਲਿਆ।
ਹਾਂਜੀ, ਫਾਂਸੀ ਦੀ ਸਜ਼ਾ, ਫਾਂਸੀ ਦੀ ਫਾਂਸੀ ਦੀ ਫਾਂਸੀ ਦੀ ਸਜ਼ਾ।
ਦੀ ਤੜਫਣਾ ਖਤਮ ਹੋ ਗਈ।
ਫਾਂਸੀ ਦੀ ਸਜ਼ਾ, ਫਾਂਸੀ ਦੀ ਫਾਂਸੀ ਦੀ ਫਾਂਸੀ ਦੀ ਸਜ਼ਾ।
ਦੀ ਤੜਫਣਾ ਖਤਮ ਹੋ ਗਈ ਬਿਲਕੁਲ। ਮੇਰਾ ਤੜਫਣਾ ਖਤਮ ਹੋ ਗਈ ਜਿਹੜੀ ਮੈਂ ਦਿਨ ਰਾਤ ਤੜਫਦੀ ਸੀਗੀ ਨਾ। ਇਨਸਾਫ ਮਿਲ ਗਿਆ ਔਰ ਉਸ ਲੇਡੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ।
ਭਾਜੀ ਸ਼੍ਰੀਮਾਨ ਜੀ।
Ma'am, you have got the justice today. What want what, what you want to say about it?
Definitely ਮੈਨੂੰ ਇਨਸਾਫ ਮਿਲਿਆ।
ਹਾਂਜੀ, ਫਾਂਸੀ ਦੀ ਸਜ਼ਾ, ਫਾਂਸੀ ਦੀ ਫਾਂਸੀ ਦੀ ਫਾਂਸੀ ਦੀ ਸਜ਼ਾ।
ਦੀ ਤੜਫਣਾ ਖਤਮ ਹੋ ਗਈ।